ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਅਸੀਂ ਬਲੋਕੇ ਪਿੰਡ ਵਿੱਚ ਮੌਜੂਦ ਹਾਂ, ਜਿੱਥੇ ਮੇਰੇ ਨਾਲ ਮੌਜੂਦ ਨੇ ਬਾੜੇਵਾਲ ਡੋਗਰਾ ਸਰਪੰਚ ਚਮਕੌਰ ਸਿੰਘ ਜੀ। ਤੇ ਇੱਥੇ ਅੱਜ ਵਿਸ਼ੇਸ਼ ਤੌਰ ਤੇ ਐਮਐਲਏ ਸਮਾਨ ਸੰਗੋਵਾਲ ਜੀ ਵੀ ਮੌਜੂਦ ਸੀਗੇ, ਗੁਰਜੀਤ ਸਿੰਘ ਗਿੱਲ ਜੀ ਵੀ ਇਨਵਾਈਟ ਸੀਗੇ। ਆਪਾਂ ਗੱਲਬਾਤ ਕਰਾਂਗੇ ਚਮਕੌਰ ਸਿੰਘ ਜੀ ਨਾਲ, ਜਿਹੜੇ ਬਾੜੇਵਾਲ ਡੋਗਰਾ ਸਰਪੰਚ ਨੇ, ਕਿਸ ਮੁੱਦੇ ਤੇ ਅੱਜ ਮੀਟਿੰਗ ਰੱਖੀ ਸੀਗੀ ਤੇ ਕੀ ਕਾਰਨ, ਕੀ ਕੀ ਮੀਟਿੰਗਾਂ ਦੇ ਵਿੱਚ ਗੱਲ ਹੋਈ ਆ। ਗੱਲਬਾਤ ਕਰਦੇ ਹਾਂ ਚਮਕੌਰ ਸਿੰਘ ਜੀ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਰ ਜੀ ਇਹ ਦੱਸੋ, ਅੱਜ ਤੁਹਾਡੀ ਸੰਗੋਵਾਲ ਜੀ ਨੂੰ ਤੁਸੀਂ ਇਨਵਾਈਟ ਕੀਤਾ, ਖਾਣੇ ਤੇ ਇਨਵਾਈਟ ਕੀਤਾ ਸੀਗਾ, ਤੇ ਸਰ ਜੀ ਮੀਟਿੰਗ ਹੋਈ ਹੈ, ਕਾਫੀ ਸਰਪੰਚ ਵੀ ਇੱਥੇ ਅੱਜ ਸੱਦਾ ਪੱਤਰ ਤੇ ਆਏ ਨੇ ਤੁਹਾਡੇ ਤੇ, ਤੇ ਕੀ ਸਰ ਗੱਲਾਂ ਹੋਈਆਂ ਤੁਹਾਡੀਆਂ ਅੱਜ ਸਰਪੰਚ?
ਬਿਲਕੁਲ ਜੀ। ਗੱਲਾਂ ਤਾਂ ਜੀ ਅਸੀਂ ਉਹਨਾਂ ਨੂੰ ਕੱਲਾ ਖਾਣੇ ਤੇ ਸੱਦਿਆ ਸੀ ਤੇ ਸਰਪੰਚਾਂ ਨੂੰ ਮਿਲਾਉਣ ਨੂੰ ਸੱਦਿਆ ਸੀ। ਗੱਲ ਕਰਨੀ ਅੱਜ ਕੋਈ ਸਾਡੀ ਮੀਟਿੰਗ ਨਹੀਂ ਸੀਗੀ, ਹਨਾ। ਅਸੀਂ ਤਾਂ ਹਲੇ ਮੀਟਿੰਗਾਂ ਤਾਂ ਗਾਂਹ ਕਰਾਂਗੇ, ਸਿਰਫ ਉਹਨੂੰ ਆਹ ਸੱਦਿਆ ਸੀ ਵੀ ਸਰਪੰਚਾਂ ਨੂੰ ਟਕਰਾ ਦਈਏ, ਸਰਪੰਚਾਂ ਦੀ ਮੀਟਿੰਗ ਕਰਾਉਣ ਨੂੰ ਸੱਦਿਆ, ਸਿਰਫ ਵੀ ਦਿਖਾਉਣੇ ਆ ਉਹਨਾਂ ਨੂੰ ਵੀ ਅਸੀਂ ਕੰਮ ਭਾਈ ਆ ਕਰਨਗੇ ਸਾਰੇ, ਹਨਾ। ਤੇ ਬਾਕੀ ਥੋੜਾ ਮੋਟਾ ਜਿਹੜੀ ਮਾਟੀ ਮੋਟੀ ਗੱਲ ਹੋਈ ਆ, ਉਹ ਕੋਈ ਐਡੀ ਵੱਡੀ ਨਹੀਂ, ਹਾਲੇ ਤਾਂ ਕੰਮ ਸ਼ੁਰੂ ਹੋਣੇ ਆ ਜੀ।
ਤੇ ਸਰ ਜੀ ਕੋਈ ਤਾਂ ਗੱਲ ਹੋਈ ਹੋਊਗੀ ਮੀਟਿੰਗ ਦੇ ਵਿੱਚ, ਜਿਸ ਤਰ੍ਹਾਂ ਕਿ ਕੋਈ ਸਰਪੰਚਾਂ ਨੇ ਕੋਈ ਆਪਣੀ ਕੰਪਲੇਂਟ ਵਗੈਰਾ ਜਾਂ ਕੋਈ ਕੁਛ ਤਾਂ ਗੱਲ ਕੀਤੀ ਹੋਵੇਗੀ ਨਾ ਸਰਪੰਚ ਸਾਹਿਬ ਦੇ ਖਾਣੇ ਤੋਂ ਇਲਾਵਾ?
ਕੰਪਲੇਂਟ ਤਾਂ ਸਿਰਫ ਆਹੀ ਸੀਗਾ ਜੀ ਵੀ ਜਿਹੜਾ ਨਸ਼ਾ ਨਾ, ਨਸ਼ੇ ਦੀ ਜ਼ਰੂਰ ਸਾਰਿਆਂ ਨੇ ਕੀਤੀ ਹੈ ਵੀ ਸਾਡੇ ਏਰੀਏ 'ਚ ਨਸ਼ਾ ਬਹੁਤ ਆ, ਉਹ ਬੰਦ ਕੀਤਾ ਜਾਵੇ। ਐਮਐਲਏ ਸਾਹਿਬ ਕਹਿੰਦੇ ਸਾਨੂੰ ਜ਼ਰੂਰ ਕਰਾਂਗੇ ਜੀ।
ਤੇ ਸਰ ਜੀ ਕਾਰਗੁਜ਼ਾਰੀ ਦੀ ਗੱਲ ਕਰ ਲਈਏ, ਤੁਹਾਡੇ ਪਿੰਡ ਦੇ ਵਿੱਚ ਕਾਰਗੁਜ਼ਾਰੀਆਂ ਤੋਂ ਬਾੜੇਵਾਲ ਡੋਗਰਾ ਸਰਪੰਚ ਹੋ ਤੁਸੀਂ, ਮੌਜੂਦਾ ਸਰਪੰਚ ਹੋ, ਕਿਹੜੀ ਕਿਹੜੀ ਕਾਰਗੁਜ਼ਾਰੀਆਂ ਸਰ ਕੀਤੀਆਂ ਗਈਆਂ? ਮੈਂ ਦੇਖਿਆ ਕਿ ਹਲੇ ਗ੍ਰਾਂਟ ਵੀ ਨਹੀਂ ਤੁਹਾਡੇ ਵੱਲੋਂ, ਪਰ ਕਾਰਗੁਜ਼ਾਰੀ ਸ਼ੁਰੂ ਕਰ ਦਿੱਤੀ, ਆਪਣੇ ਕੋਲੋਂ ਪੈਸਾ ਲਾਉਣਾ ਸ਼ੁਰੂ ਕਰ ਦਿੱਤਾ ਪਿੰਡ ਦੀ ਨੁਹਾਰ ਚੇਂਜ ਕਰਨ ਲਈ।
ਨਹੀਂ ਯਾਰ, ਮੈਂ ਹਲੇ ਇੰਨਾ ਪੈਸਾ ਨਹੀਂ ਲਾਇਆ, ਮੈਂ ਹਲੇ ਤਾਂ ਸ਼ੁਰੂ ਕਰਨਾ, ਹਲੇ ਕਿੰਨੇ ਕੁਛ ਨਹੀਂ ਲੱਗਿਆ ਕਿ ਟੈਂਕੀ ਟੂੰਕੀ ਮਾੜੀ ਮੋਟੀ ਰੱਖ ਹੋਈ ਆ, ਉਹ ਤਾਂ ਮਾਮੂਲੀ ਗੱਲ ਆ ਨਾ, ਉਹ ਤਾਂ ਅੱਗੇ ਵੀ ਕਰ ਹੀ ਜਾਂਦਾ ਜਿਹੜਾ ਕੁਛ ਆ। ਆਹ ਤਾਂ ਹਲੇ ਸ਼ੁਰੂ ਕਰੂੰਗਾ।
ਕਰੋਗੇ ਸ਼ੁਰੂ।
ਹਾਂਜੀ।
ਤੇ ਸਰਪੰਚ ਸਾਹਿਬ ਜੀ ਇਹ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚ ਕਿਹੜੀ ਤੁਹਾਨੂੰ ਲੱਗਦੀ ਕਿਹੜੀ ਸਮੱਸਿਆ ਜਿਹੜੀ ਸਭ ਤੋਂ ਵੱਡੀ ਕ੍ਰਿਟੀਕਲ ਹੈ, ਸਭ ਤੋਂ ਵੱਡੀ ਸਮੱਸਿਆ ਜਿਹੜੀ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੋਗੇ ਤਾਂ ਕਿ ਪਿੰਡ ਦੇ ਵਿੱਚ ਲੋਕਾਂ ਨੂੰ ਕੋਈ ਰਾਹਤ ਮਿਲ ਸਕੇ?
ਮੇਰੀ ਪਹਿਲ ਦੇ ਆਧਾਰ ਤੇ ਤਾਂ ਯਾਰ ਇੱਕ ਸਾਡਾ ਛੱਪੜ ਆ ਬਹੁਤ ਗੰਦਾ, ਸਾਡੇ ਨਾ ਬੱਚੇ ਬਿਮਾਰ ਹੋ ਜਾਣਗੇ। ਮੈਂ ਬਹੁਤ ਰੌਲਾ ਪਾ ਰਿਹਾ ਵੀ ਉਹਨੂੰ ਜ਼ਰੂਰ ਕਰਨਾ। ਐਮਐਲਏ ਸਾਹਿਬ ਨੂੰ ਕਿਹਾ, ਬਾਕੀ ਜਿੱਥੋਂ ਪੈਸੇ ਮਿਲੇ ਐਮਐਲਏ ਸਾਹਿਬ ਕਹਿੰਦੇ ਤਰੀਕੇ ਦੱਸਾਂਗੇ ਤਾਂ ਉੱਥੋਂ ਉੱਥੋਂ ਆਈ ਜਾਣਗੇ। ਵੱਖਰੀ ਵੱਖਰੀ ਦੇ ਵੱਖਰੇ ਵੱਖਰੇ ਪੈਸੇ ਵੱਖਰੇ ਵੱਖਰੇ ਆਉਂਦੇ ਆ ਜੀ। ਆ ਹੁਣ ਪਤਾ ਲੱਗਿਆ ਮੈਨੂੰ, ਮੈਨੂੰ ਕੀ ਪਤਾ ਵੀ ਅੱਗੇ ਕਿੱਦਾਂ ਗਰੰਟਾਂ ਆਉਂਦੀਆਂ, ਹਰੇਕ ਚੀਜ਼ ਨੂੰ ਵੱਖਰਾ ਪੈਸਾ ਆਉਂਦਾ ਤੇ ਉਹ ਵੱਖਰੀ ਕੀਤੀ ਜਾਊਗੀ।
ਤੇ ਸਰਪੰਚ ਸਾਹਿਬ ਜਿਸ ਤਰ੍ਹਾਂ ਕਿ ਆਪਾਂ ਹੈਲਥ ਨੂੰ ਲੈ ਕੇ ਗੱਲ ਕਰ ਲਈਏ, ਹੈਲਥ ਨੂੰ ਲੈ ਕੇ ਕੋਈ ਡਿਸਪੈਂਸਰੀ ਵਗੈਰਾ ਤੁਹਾਡੇ ਪਿੰਡ ਦੇ ਵਿੱਚ ਹੈ? ਤਾਂ ਕਿ ਕਿਉਂਕਿ ਦੇਖੋ ਡਿਸਪੈਂਸਰੀ ਹੋਣੀ ਜ਼ਰੂਰੀ ਆ ਕਿ ਛੋਟਾ ਮੋਟਾ ਬੁਖਾਰ ਹੋ ਗਿਆ ਜਾਂ ਕੁਝ ਖਾਂਸੀ ਵਗੈਰਾ ਲਈ ਵੀ ਪਿੰਡਾਂ ਤੋਂ ਦੂਰ ਜਾਣਾ ਪੈਂਦਾ, ਕਾਫੀ ਬਾਹਰ ਜਾਣਾ ਪੈਂਦਾ। ਤੁਹਾਨੂੰ ਨਹੀਂ ਲੱਗਦਾ ਕਿ ਪਿੰਡ ਦੇ ਵਿੱਚ ਅਗਰ ਡਿਸਪੈਂਸਰੀ ਹੋਵੇਗੀ ਤੇ ਉਹ ਜਿਹੜਾ ਛੋਟੀ ਮੋਟੀ ਪ੍ਰੋਬਲਮ ਹੋਊਗੀ ਤਾਂ ਕਿ ਪਿੰਡ ਦੇ ਵਿੱਚ ਹੀ ਉਹ ਸਹੀ ਕੀਤੀ ਜਾਵੇ? ਡਾਕਟਰ ਵੀ ਹੋਣੇ ਚਾਹੀਦੇ, ਡਿਸਪੈਂਸਰੀ ਵੀ ਹੋਣੀ ਚਾਹੀਦੀ ਹੈ। ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ?
ਨਹੀਂ ਜੀ, ਸਾਡੇ ਪਿੰਡ ਡਿਸਪੈਂਸਰੀ ਹੈ ਨਹੀਂ, ਡਿਸਪੈਂਸਰੀ ਲੱਡੂ ਵਾਲਾ ਜਿਹੜਾ ਡਾਕਟਰ ਆ ਉਹ ਤਾਂ ਮੇਰਾ ਛੋਟਾ ਵੀਰ ਆ, ਜਿਹੜਾ ਉੱਥੇ ਮੇਨ ਆ, ਹੈ ਨਾ, ਐਸਐਮਓ ਹੈਗਾ ਉਹ ਸਾਰਾ ਮੇਰਾ ਵੀਰ ਆ ਉਹ। ਉਹਨੇ ਮੈਨੂੰ ਸੁਝਾਅ ਦਿੱਤਾ ਸੀ, ਕਹਿੰਦਾ ਕਿ ਤੁਹਾਡੇ ਪਿੰਡ ਵੀ ਛੋਟੀ ਜਿਹੀ ਖੋਲ੍ਹ ਦਿੰਦੇ ਆ, ਤੇ ਮੈਂ ਕਿਹਾ ਵੀ ਜ਼ਰੂਰ, thank you. ਤੇ ਮੈਂ ਉਹਨੂੰ ਕਮਰਾ ਕੁਮਰਾ ਬਣਾ ਕੇ ਸਲਾਹ ਕਰਕੇ ਉਹਦੇ ਵਾਸਤੇ ਵੱਖਰੇ ਪੈਸੇ ਆਉਣਗੇ ਤਾਂ ਮੈਂ ਬਣਾਊਂਗਾ।
ਤੇ ਗੱਲ ਕਰ ਲਈਏ ਸਰ ਜੀ ਕਮਿਊਨਿਟੀ ਹਾਲ ਦੀ ਗੱਲ ਕਰੀਏ, ਕਮਿਊਨਿਟੀ ਹਾਲ ਪਿੰਡ ਦੇ ਵਿੱਚ ਹੋਣਾ ਚਾਹੀਦਾ ਤਾਂ ਕਿ ਕਿਸੇ ਗਰੀਬ ਕੁੜੀ ਦਾ, ਗਰੀਬ ਬੱਚੇ ਦਾ ਵਿਆਹ ਹੋ ਸਕੇ। ਕੀ ਲੱਗਦਾ, ਕਮਿਊਨਿਟੀ ਹਾਲ ਪਿੰਡ ਦੇ ਵਿੱਚ ਹੋਣਾ ਚਾਹੀਦਾ ਜਾਂ ਨਹੀਂ?
ਹੋਣਾ ਤਾਂ ਚਾਹੀਦਾ ਜੀ, ਹੈ ਨਾ। ਮੈਨੂੰ ਹੁਣ ਹੀ ਪਤਾ ਲੱਗਿਆ ਵੀ ਉਹਦੇ ਪੈਸੇ ਵੱਖਰੇ ਮਿਲਦੇ ਆ, ਹੈ ਨਾ, ਗੌਰਮੈਂਟ ਪੈਸੇ ਬਥੇਰੇ ਦਿੰਦੀ ਹੈ ਤੇ ਉਹ ਫਿਰ ਉਹ ਕਹਿੰਦੇ ਦੇਵਾਂਗੇ ਤੇ ਫਿਰ ਲਾਵਾਂਗੇ ਜੀ।
ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਐਜੂਕੇਸ਼ਨ ਨੂੰ ਲੈ ਕੇ ਕੀ ਖਿਆਲ ਹੈ ਤੁਹਾਡਾ? ਪਿੰਡ ਜਿਹੜਾ ਸਕੂਲ ਹੈ ਉਹ ਕਿੰਨਵੀਂ ਤੱਕ ਹੈ ਔਰ ਐਜੂਕੇਸ਼ਨ ਨੂੰ ਲੈ ਕੇ ਕੀ ਤੁਸੀਂ ਨਹੀਂ ਚਾਹੁੰਦੇ ਵੀ ਤੁਹਾਡਾ ਸਕੂਲ ਜਿਹੜਾ ਕਿ ਅਗਰ ਪਹਿਲਾਂ ਤਾਂ ਇਹ ਸਕੂਲ ਕਿੰਨਵੀਂ ਤੱਕ ਹੈ ਤੁਹਾਡਾ?
ਸਾਡਾ ਸਕੂਲ ਪੰਜਵੀਂ ਤੱਕ ਹੈ ਜੀ।
ਪੰਜਵੀਂ ਤੱਕ ਹੈ। ਸਰ ਜੀ, ਤੁਸੀਂ ਨਹੀਂ ਚਾਹੁੰਦੇ ਵੀ ਸਕੂਲ 10ਵੀਂ 12ਵੀਂ ਦਾ ਹੋਵੇ, ਅਪਗ੍ਰੇਡ ਹੋਵੇ ਸਕੂਲ, ਤਾਂ ਕਿ ਜਿਹੜੇ ਜਿਹੜੇ ਬੱਚੇ ਪੰਜਵੀਂ ਤੋਂ ਬਾਹਰ ਸਕੂਲ ਦਾ ਬਾਹਰ ਜਾਂਦੇ ਨੇ, ਪਿੰਡ ਦੇ ਵਿੱਚੋਂ ਬਾਹਰ ਜਾਂਦੇ ਨੇ, ਉਹ ਪਿੰਡ ਦੇ ਵਿੱਚ ਹੀ ਰਹਿਣ, ਧੀਆਂ ਭੈਣਾਂ ਪਿੰਡ ਦੇ ਵਿੱਚ ਹੀ ਪੜ੍ਹਨ, ਛੋਟੇ ਛੋਟੇ ਬੱਚੇ?
ਸਾਡਾ ਪਿੰਡ ਵੀ ਛੋਟਾ ਹੀ ਹੈ ਜੀ, 50 ਕੁ ਘਰ ਆ ਸਾਡੇ ਤੇ ਬੱਚੇ ਵੀ ਥੋੜ੍ਹੇ ਹੀ ਆ, ਹੈ ਨਾ। ਜਿਹੜੇ ਹੈਗੇ ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈ ਲਾਏ ਹੋਏ ਆ ਤੇ ਸਾਡੇ ਟੀਚਰ ਹੁਣ ਬਹੁਤ ਵਧੀਆ ਹੈ, ਦੋਨੇ ਕੁੜੀਆਂ ਬਹੁਤ ਚੰਗੀਆਂ, ਹੈੱਡ ਮਾਸਟਰ ਉਹਨਾਂ ਦਾ ਉਹ ਵੀ ਠੀਕ ਆ, ਬਹੁਤ ਵਧੀਆ ਮੁੰਡਾ, ਹੈ ਨਾ। ਤੇ ਉਹਨਾਂ ਨੂੰ ਕਹਿ ਕੇ ਜੋ ਕੁਛ ਵੀ ਵੱਧ ਤੋਂ ਵੱਧ ਉੱਥੇ ਹੋ ਸਕਿਆ ਉਹ ਕਰਾਂਗੇ ਜੀ।
ਅੱਛਾ, ਤੇ ਸਰਪੰਚ ਸਾਹਿਬ, ਆਪਣਾ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ ਪਿੰਡ ਵਾਸੀਆਂ ਨੂੰ ਔਰ ਜਿਹੜੇ ਜਿੰਨੇ ਵੀ ਸਰਪੰਚ ਹੈ, ਤੁਸੀਂ ਸੱਦਾ ਪੱਤਰ ਤੁਹਾਡੇ ਆਏ ਨੇ ਔਰ ਸੰਗੋਵਾਲ ਜੀ ਤੁਹਾਡੇ ਇੱਕ ਵਾਰ ਕਹਿਣ ਤੇ ਆਏ ਨੇ ਇੱਥੇ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਰਿਆਂ ਨੂੰ?
ਸੰਗੋਵਾਲ ਤਾਂ ਮੈਨੂੰ ਮੈਂ ਤਾਂ ਪਹਿਲਾਂ ਵੀ ਮਿਲਦਾ ਜੀ, ਛੋਟਾ ਵੀਰ ਆਪਣਾ, ਹੈ ਨਾ, ਉਹ ਤਾਂ ਘਰੇ ਆਇਆ ਸੀ ਆਪਦੇ। ਬਾਕੀ thank you ਸਾਰੇ ਸਰਪੰਚਾਂ ਦਾ ਕਰਦਾ ਮੈਂ, ਸਾਰੇ ਮੇਰੇ ਵੀਰ ਆ, ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ ਤੇ ਇਕੱਠੇ ਕਰਾਂਗੇ, ਸਾਰਾ ਕੁਝ ਤਾਂ ਹੋ ਜੂ। ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਇਹ ਸਾਡੇ ਨਾਲ ਸੀਗੇ ਬਾੜੇਵਾਲ ਡੋਗਰਾ ਸਰਪੰਚ ਚਮਕੌਰ ਸਿੰਘ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਔਰ welcome ਜਿਹੜੇ ਕਿ ਅੱਜ ਇਹਨਾਂ ਨੇ ਸੰਗੋਵਾਲ ਜੀ ਨੂੰ ਬੁਲਾਇਆ ਸੀਗਾ, ਉਹਨਾਂ ਦਾ ਸਵਾਗਤ ਕੀਤਾ ਔਰ ਕਾਫੀ ਸਰਪੰਚ ਵੀ ਇਹਨਾਂ ਦੇ ਇੱਕ ਸੱਦਾ ਪੱਤਰ ਤੇ ਆਏ ਨੇ ਔਰ ਮੀਟਿੰਗ ਰੱਖੀ ਗਈ ਸੀਗੀ। ਮੀਟਿੰਗ ਦੇ ਵਿੱਚ ਯਾਨੀ ਕਿ ਨਸ਼ੇ ਨੂੰ ਲੈ ਕੇ ਔਰ ਕਾਰਗੁਜ਼ਾਰੀ ਨੂੰ ਲੈ ਕੇ ਗੱਲਬਾਤ ਕੀਤੀ ਗਈ। ਬਾਕੀ ਇਹਨਾਂ ਵੱਲੋਂ ਪਿੰਡ ਜਿਹੜਾ ਬਾੜੇਵਾਲ ਡੋਗਰਾ, ਉੱਥੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ। ਹਾਲਾਂਕਿ ਗਰਾਂਟੀਆਂ ਫਿਰ ਵੀ ਇਹਨਾਂ ਵੱਲੋਂ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਵਾ, ਕਾਰਗੁਜ਼ਾਰੀਆਂ ਜਿਹੜੀ ਸ਼ੁਰੂਆਤ ਕਰ ਦਿੱਤੀ। ਬਾਕੀ ਇਹਨਾਂ ਦੇ ਦਿਮਾਗ ਦੇ ਵਿੱਚ ਨਸ਼ੇ ਦੀ ਵੀ ਗੱਲ ਵੀ ਹੈ ਔਰ ਗੱਲ ਕਰ ਲਈਏ ਐਜੂਕੇਸ਼ਨ ਨੂੰ ਲੈ ਕੇ, ਗੱਲ ਕਰ ਲਈਏ ਕਮਿਊਨਿਟੀ ਹਾਲ ਨੂੰ ਲੈ ਕੇ, ਗੱਲ ਕਰ ਲਈਏ ਸੀਵਰੇਜ ਨੂੰ ਲੈ ਕੇ, ਗੱਲ ਕਰ ਲਈਏ ਛੱਪੜ ਨੂੰ ਲੈ ਕੇ, ਕਾਫੀ ਜਿਹੜੀ ਕਿ ਕੁਝ ਸੁਧਾਰ ਲਿਆਉਣਾ ਚਾਹੁੰਦੇ ਪਿੰਡ ਦੇ ਵਿੱਚ ਔਰ ਨੁਹਾਰ ਚੇਂਜ ਵੀ ਕਰਨਗੇ ਪਿੰਡ ਦੇ ਵਿੱਚ। ਹਾਲਾਂਕਿ ਹਲੇ ਸਰਪੰਚ ਵੱਲੋਂ ਥੋੜ੍ਹਾ ਹੀ ਸਮਾਂ ਹੈ, ਜਿਉਂ ਜਿਉਂ ਥੋੜ੍ਹਾ ਜਿਹਾ ਵਕਤ ਤਾਂ ਜ਼ਰੂਰ ਲੱਗਦਾ ਵਾ, ਕੰਮ ਜ਼ਰੂਰ ਹੋਣਗੇ। ਬਾਕੀ ਹੋਰ ਵੀ ਨਵੀਂ ਆਪਣੇ ਲੈ ਕੇ ਹਾਜ਼ਰ ਹੋਵਾਂਗੇ।